ਠੀਕ ਹੈ ਜੀ। ਭਾਜੀ, ਟਾਇਰ ਬੜੇ ਸਪੈਸ਼ਲ ਲੱਗਦੇ ਨੇ ਲਾਏ ਮੈਨੂੰ।
ਇਹ ਸਪੈਸ਼ਲ ਟਾਇਰ ਲਿਆਏ ਆ ਜੀ।
ਅੱਛਾ, ਆਪਦੇ ਲੈ ਕੇ ਆਏ ਟਾਇਰ?
ਆਪਣੇ ਲੈ ਕੇ ਜੇਕੇ ਦੇ ਮਿਲਟਰੀ ਗੁੱਡੀ ਦੇ ਆ, ਬਹੁਤ ਸੋਹਣੇ ਲੱਗਦੇ ਟਾਇਰ।
ਜੇਕੇ ਦੇ ਮਿਲਟਰੀ ਗੁੱਡੀ ਦੇ ਟਾਇਰ ਹਨਾ?
ਹਾਂਜੀ ਹਾਂਜੀ
ਵੈਸੇ ਤਾਂ ਪੀਟੀਓ ਪੈ ਜਾਵੇ, ਨਜ਼ਾਰਾ ਆ ਜਾਊ ਭਾਜੀ ਇਹਦਾ ਹਨਾ।
ਹਾਂਜੀ, ਉਹਨਾਂ ਨੂੰ ਬਹੁਤ ਵਧੀਆ। ਤੇ ਭਾਈ ਹੁਣੀ ਇਹ ਟਰਾਲੀ ਲੈਣ ਨਹੀਂ ਆਏ, ਟਰਾਲੀ ਖੋਹਣ ਆਏ ਮੇਰੇ ਕੋਲ।
ਲਓ ਜੀ, ਇਹ ਪੌੜੀ ਦੀ ਬਹੁਤ ਡਿਮਾਂਡ ਆ ਰਹੀ ਆ ਜੀ।
ਪੌੜੀ ਭਾਜੀ ਇਦਾਂ ਆ ਵੀ ਏਡੀ ਟਰਾਲੀ ਤੇ ਚੜ੍ਹਨਾ ਔਖਾ ਹੋ ਜਾਂਦਾ ਉਦਾਂ।
ਹਾਂਜੀ ਹਾਂਜੀ ਹਾਂਜੀ। ਭਾਜੀ, ਗੱਲ ਇੱਕ ਤਿੰਨ ਹੁੱਕਾਂ ਸਾਰੀਆਂ ਸੋਹਣੀਆਂ ਬਹੁਤ ਲੱਗਦੀਆਂ ਹਨਾ।
ਹਾਂਜੀ ਹਾਂਜੀ, ਰੋਹ ਬਣ ਜਾਂਦਾ ਚੀਜ਼ ਦਾ।
ਹਾਂਜੀ, ਇਹ ਜਿਹੜੇ ਟੈਂਕ ਦੇ ਕੁੰਡੇ ਓਰੀਜਨਲ ਹੁੰਦੇ ਭਾਜੀ ਇਹ?
ਇਹ ਓਰੀਜਨਲ ਟੈਂਕ ਦੇ ਕੁੰਡੇ ਆ, ਜਿਸ ਦੀ ਵੋਲਟ ਆ ਨਾਲ।
ਹਾਂਜੀ ਭਾਜੀ, ਇੱਕ ਇਹ ਕੁੰਡੇ ਦਾ ਵਾਧਾ ਕੀ ਹੁੰਦਾ ਇਹਨਾਂ ਦਾ? ਟੁੱਟਦੇ ਨਹੀਂ ਨਾ ਇਹ?
ਇਹ ਟੁੱਟ, ਜਿਹੜਾ ਓਰੀਜਨਲ ਆ ਕੁੰਡਾ, ਜਿੰਨਾ ਮਰਜ਼ੀ ਜ਼ੋਰ ਮਾਰੀ ਜਾਓ, ਟੁੱਟੂਗਾ ਨਹੀਂ।
ਟੁੱਟੂਗਾ ਨਹੀਂ ਨਾ?
ਆਮ ਗੱਲ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ ਮਹਾਰਾਜ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਕਿੱਦਾਂ ਸਿਹਤਾਂ?
ਹਾਂਜੀ ਵਧੀਆ। ਕਿਹੜਾ ਸਾਈਜ਼ ਤਿਆਰ ਕਰਤਾ ਅੱਜ ਆਪਾਂ ਜੀ ਇਹ?
ਇਹ ਕਰ ਦਿੱਤਾ ਜੀ 24 ਸਵਾ 7 ਡਬਲ ਐਕਸਲ।
24 ਸਵਾ 7 ਡਬਲ ਐਕਸਲ ਆ।
ਹਾਂਜੀ, ਡਬਲ ਐਕਸਲ, ਡਬਲ ਐਕਸਲ।
ਠੀਕ ਹੈ, ਠੀਕ ਹੈ।
ਹਾਂਜੀ, ਰੰਗ ਹਾਂ ਬਹੁਤ ਪਸੰਦ ਕੀਤਾ ਜੀ ਰੰਗ ਇਹ।
ਰੰਗ ਬੜਾ ਪਿਆਰਾ ਭਾਜੀ ਇਹ।
ਪਹਿਲਾਂ ਵੀ ਆਪਾਂ ਕੀਤਾ ਇੱਕ ਟਰਾਲੇ ਦਾ।
ਤਾਂ ਅੱਗੇ ਅੱਗੇ ਹਾਂ, ਅੱਗੇ ਇੱਕ ਵੀਡੀਓ ਪਾਈ ਬਣਾ ਕੇ ਆਪਾਂ, ਤੇ ਬੰਦੇ ਆਪਣੇ ਨੇ ਰੰਗ ਦੀ ਬੜੀ ਤਾਰੀਫ ਕੀਤੀ ਹੈ ਵੀ ਕਲਰ ਬੜਾ ਪਿਆਰਾ, ਪਰ ਹੁਣ ਦੱਸ ਦਿਓ ਕਿਹੜਾ ਸਾਨੂੰ।
ਹਾਂਜੀ ਹਾਂਜੀ ਹਾਂਜੀ, ਕਲਰ ਬਹੁਤ ਪਿਆਰਾ। ਹਾਂ ਕੋਈ ਨਹੀਂ, ਇਹ ਥੋੜ੍ਹਾ ਜਿਹਾ ਐਂਡ 'ਚ ਜਾ ਕੇ ਦੱਸਦੇ ਤੁਹਾਨੂੰ, ਅਤੇ ਵੀਡੀਓ ਤਾਂ ਥੋੜ੍ਹੀ ਬਣਾਉਂਗੇ ਜੇ ਰਾਸਤੇ ਦੱਸਾਂਗੇ ਚੱਲ ਕੇ।
ਅੱਛਾ, ਰੱਖਣਾ ਥੋੜ੍ਹਾ ਸਸਪੈਂਸ ਰੱਖਣਾ ਹੈ। ਹਾਂਜੀ, ਨਹੀਂ ਠੀਕ ਹੈ, ਠੀਕ ਹੈ।
ਹਾਂਜੀ,
ਤੇ ਕੀ ਕੀ ਫੀਚਰ ਪਾਤੇ ਇਹ 'ਚ ਜੀ?
ਇਹ ਉਹ ਅੱਗੇ ਵਾਲਾ ਸਾਈਜ਼ ਹੀ ਆ ਜਿੱਦਾਂ, ਸਾਰੇ ਡਿਜ਼ਾਈਨ ਤਾਂ ਉਹੀ ਹੁੰਦੇ ਆ।
ਹਾਂਜੀ, ਆਹ ਬਹੁਤ ਸੋਹਣਾ ਭਾਜੀ, ਕਟਿੰਗ ਕਰਕੇ ਕਿਆ ਬਾਤਾਂ, ਪ੍ਰਭਾ ਰੱਤਾ ਹੈ।
ਹਾਂਜੀ, ਉਹਨਾਂ ਨੇ ਲਿਖਾਇਆ ਆਪਣਾ ਪ੍ਰਭਾ ਰੱਤਾ। ਹਾਂਜੀ,
ਸੈਂਟਰ 'ਚ ਦੇਖੋ ਜੀ, ਆ BSC ਦਾ ਬਾਜ ਉੜਿਆ ਜਾਂਦਾ ਤਾਂ ਉਹਨੂੰ ਕਿ ਨਹੀਂ?
ਬਾਜ ਬਾਜ ਲਾਤਾ। ਹਾਂਜੀ,
ਹਾਂਜੀ, ਬਹੁਤ ਸੋਹਣਾ ਲੱਗਿਆ, ਬਹੁਤ ਸੋਹਣਾ।
ਇਹ ਸਿੰਗਰ ਦੀ ਫੋਟੋ ਆ।
ਸਿੰਗਰ ਫੁੱਟ ਗਏ ਸੀ ਨਾ।
ਹਾਂਜੀ, ਕਿਹੜੇ ਸਿੰਗਰ ਦੀ ਦੱਸਿਆ ਸੀ ਇਹ?
ਠੀਕ ਹੈ, ਠੀਕ ਹੈ ਜੀ।
ਨਿੱਜਰ।
ਅੱਛਾ, ਠੀਕ ਹੈ ਜੀ।
ਹਾਂਜੀ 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 ਹਾਂਜੀ, ਇਹ ਤਿੰਨ ਹੁੱਕਾਂ ਲਾਤੀਆਂ ਜੀ।
ਚਲੋ ਇਹਨਾਂ ਭਾਜੀ ਨਾਲ ਪੁੱਛਾਂਗੇ। ਤੇ ਤਿੰਨ ਹੁੱਕਾਂ ਲਾਤੀਆਂ ਭਾਜੀ ਨੂੰ। ਭਾਜੀ, ਗੱਲ ਇੱਕ ਤਿੰਨ ਹੁੱਕਾਂ ਸਾਰੀਆਂ ਸੋਹਣੀਆਂ ਬਹੁਤ ਲੱਗਦੀਆਂ ਹਨਾ।
ਹਾਂਜੀ ਹਾਂਜੀ, ਰੋਹ ਬਣ ਜਾਂਦਾ ਚੀਜ਼ ਦਾ।
ਹਾਂਜੀ, ਇਹ ਜਿਹੜੇ ਟੈਂਕ ਦੇ ਕੁੰਡੇ ਓਰੀਜਨਲ ਹੁੰਦੇ ਭਾਜੀ ਇਹ?
ਇਹ ਓਰੀਜਨਲ ਟੈਂਕ ਦੇ ਕੁੰਡੇ ਆ, ਜਿਸ ਦੀ ਵੋਲਟ ਆ ਨਾਲ।
ਹਾਂਜੀ ਭਾਜੀ, ਇੱਕ ਇਹ ਕੁੰਡੇ ਦਾ ਵਾਧਾ ਕੀ ਹੁੰਦਾ ਇਹਨਾਂ ਦਾ? ਟੁੱਟਦੇ ਨਹੀਂ ਨਾ ਇਹ?
ਇਹ ਟੁੱਟ, ਜਿਹੜਾ ਓਰੀਜਨਲ ਆ ਕੁੰਡਾ, ਜਿੰਨਾ ਮਰਜ਼ੀ ਜ਼ੋਰ ਮਾਰੀ ਜਾਓ, ਟੁੱਟੂਗਾ ਨਹੀਂ।
ਟੁੱਟੂਗਾ ਨਹੀਂ ਨਾ?
ਆਮ ਪਾਈ ਜਾਂਦੇ ਆ ਦੇਸੀ, ਉਹ ਤਿੰਨ ਤਿੰਨ ਤਿੰਨ
ਉਹਦਾ ਕਿੰਨਾ ਕੁ ਭਾਜੀ ਹੈ, ਕਿੰਨਾ ਕੁ ਜ਼ੋਰ ਪਾ ਸਕਦੇ? ਜਿੰਨਾ ਮਰਜ਼ੀ ਪਾ ਲਓ ਉੱਦਾਂ।
ਹਾਂ ਪਾ ਲਓ, ਇਹਨੂੰ ਹੁੰਦਾ ਹੀ ਕੱਖ ਨਹੀਂ।
ਅੱਛਾ, ਜਿਹੜਾ ਦੇਸੀ ਉਹਦਾ।
ਹਾਂ, ਬਹੁਤ ਵਧੀਆ। ਇਹ ਫੋਰਜਿੰਗ ਦਾ ਹੁੰਦਾ, ਫੋਰਜਿੰਗ ਦਾ ਕੁੰਡਾ ਹੁੰਦਾ।
ਅੱਛਾ ਅੱਛਾ ਅੱਛਾ।
ਹਾਂਜੀ, ਨਹੀਂ ਨਹੀਂ, ਉਹ ਤਾਂ ਇੱਕੋ ਝਟਕਾ ਲੱਗਾ ਬਸ ਗਿਆ।
ਦੇਸੀ ਦਾ ਘੰਟਾ ਵੀ ਨਹੀਂ ਕੱਢਦਾ ਹੋਣਾ ਹਨਾ? ਇਹ ਕਿੱਦਾਂ ਹੁਣ ਅਸੈਸਰੀ ਆਉਂਦਾ ਜੀ, ਕਿੱਦਾਂ ਜੀ ਇਹ ਅਸੈਸਰੀ ਜੀ ਹੈ ਨਾ?
ਅਸੈਸਰੀ ਦੇ ਵਿੱਚ, ਇਹ ਅਸੈਸਰੀ ਚ ਆਉਂਦਾ। ਹਾਂਜੀ,
ਉਹ ਕਈ ਨਾ ਬੰਦੇ ਕਹਿੰਦੇ ਉਹਦੇ ਲਾਇਆ ਸਾਡੇ ਵੀ ਲਾ ਕੇ ਦਿਓ, ਫਿਰ ਇਹਦਾ।
ਨਹੀਂ ਨਹੀਂ, ਆਰਡਰ 'ਤੇ ਲੱਗਦੇ ਆ। ਤਿੰਨ ਹੁੱਕਾਂ ਵੀ ਜਿਹੜੀਆਂ ਆਰਡਰ 'ਤੇ ਲੱਗੀਆਂ, ਉੱਦਾਂ ਪੈਕ ਲਾਉਣੀਆਂ।
ਅੱਛਾ, ਇਹ ਹੁੱਕਾਂ ਤਿੰਨ ਵੀ ਆਰਡਰ ਤੇ ਲੱਗਣੀਆਂ। ਆਪਾਂ ਇੱਕ ਹੁੱਕ ਨਾਲ ਲੱਗ ਦਿੰਦੇ ਹਾਂ, ਜਿਹੜੀ ਆਮ ਦਾ ਜਿਹੜਾ ਆਪਣਾ ਮਾਡਲ ਬਣਦਾ, ਬੇਸ ਮਾਡਲ ਬਣਦਾ, ਉਹ 'ਚ ਇੱਕ ਹੁੱਕ ਹੁੰਦੀ ਹੈ ਨਾ,
ਹਾਂ, ਇੱਕ ਨਾਲ ਲੱਗਣੀ ਲੱਗਣੀ ਆ। ਜੀ ਜੀ ਜੀ, ਥੱਲੇ ਜਿੱਦਾਂ ਬੰਪਰ ਆ ਗਿਆ, ਇਹ ਆਪਾਂ ਨਾਲ ਹੀ ਦੇਣਾ।
ਇਹ ਨਾਲ ਦੇਣਾ ਹੁੰਦਾ। ਹਾਂਜੀ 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 ਹਾਂਜੀ।
ਹਾਂਜੀ, ਆਹ ਰੌੜਾਂ ਡਾਲੇ ਦੀਆਂ ਇਹ ਨਾਲ ਹੀ ਆ, ਜਿੱਦਾਂ ਡਾਲੇ ਦਾ ਡਿਜ਼ਾਈਨ ਆ ਬਣਿਆ ਆ, ਇਹ ਇੱਦਾਂ ਨਾਲ ਹੀ ਆ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਲਾਈਟਾਂ ਤੇ ਵੀ ਨਾਲ ਹੀ ਹੁੰਦੀਆਂ?
ਲਾਈਟਾਂ ਨਾਲ ਹੀ ਵਿੱਚ ਹੀ LED।
ਹਾਂਜੀ, ਵਿੱਚੇ ਹੁੰਦੀਆਂ। ਠੀਕ ਹੈ ਜੀ, ਸਹੀ ਹੋ ਗਿਆ ਫਿਰ ਇਹਦਾ।
ਆਹ ਡਾਲਾ ਲੋਕ ਆ ਗਿਆ ਜੀ ਸਾਈਡ ਵਾਲਾ,
ਹਾਂਜੀ ਹਾਂਜੀ।
ਇਹ ਤਾਂ ਅੱਗੇ ਵੀ ਲੱਗਦਾ ਹੀ ਆ, ਇਹ ਕੁੰਡੇ ਨਹੀਂ ਲਾਏ, ਇੱਥੇ ਡਾਲਾ ਲੋਕ ਲਾਤਾ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹਨੂੰ ਕਹਿੰਦੇ ਕਲੱਚ ਲੋਕ ਹਨਾ?
ਕਲੱਚ ਲੋਕ ਆਹ ਉੱਪਰ ਆ ਗਿਆ, ਇਹ ਲੱਗ ਜਾਣਾ ਉੱਪਰਲਾ।
ਹਾਂਜੀ। ਉੱਪਰ ਇਹਦਾ ਆ ਗਿਆ ਸਟੋਪਰ ਹਨਾ, ਤਾਂ ਰੋਕ ਹੁੰਦੀ ਜਿਹੜੀ।
ਹਾਂਜੀ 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 ਹਾਂਜੀ। ਇਹ ਐਡਜਸਟਮੈਂਟ ਆ ਗਈ ਇਹਦੀ, ਜਿੰਨਾ ਆਪਾਂ ਚੱਕੀ ਜਾਣਾ ਤਾਂ ਉਹਨੂੰ ਉਹ ਆ ਗਿਆ।
ਹਾਂਜੀ ਹਾਂਜੀ। ਠੀਕ ਹੈ ਜੀ।
ਆਹ ਬੈਕ ਟੋਚਨ ਹੁੱਕ ਆ ਗਈਆਂ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਥੱਲੇ ਕੈਂਚੀ,
ਕੈਂਚੀ ਪਰਲੇ ਪਾਸੇ ਦਿਖਾ ਦਿੰਦੇ, ਇੱਥੋਂ ਠੀਕ ਦੀਦੀ ਇੱਦਾਂ ਦੇ ਵੈਸੇ।
ਹਾਂ ਕੈਂਚੀ ਆ ਬਹੁਤ ਵਧੀਆ।
ਹਾਂਜੀ। ਅੱਛਾ, ਪਿੱਛੇ ਵੀ ਇਹਦੇ ਲਾਤੇ ਸਟੈਂਡ ਹੈ।
ਹਾਂਜੀ, ਬੈਕ ਸਟੈਂਡ ਆ ਗਿਆ ਨੂੰ।
ਇਹ ਕਾਹਦੇ ਵਾਸਤੇ ਹੁੰਦਾ ਬਈ ਇੱਦਾਂ ਟਰਾਲੀ ਅਲਾਰ ਨਾ ਹੋਵੇ?
ਇਹ ਜਿੱਦਾਂ ਆਪਾਂ ਟਰਾਲੀ ਲੋਡ ਕਰਦੇ ਆ ਕਮਾਦ ਦੀ ਜਾਂ ਕੁਛ ਵੀ ਆ, ਪਿੱਛੇ ਵਜਨ ਜ਼ਿਆਦਾ ਆ ਗਿਆ, ਉਲਟੇ ਨਾਲ ਪਿੱਛੇ ਨੂੰ ਪਲਾਰੀਆ ਕਹਿ ਦਿੰਦੇ ਨੂੰ ਪਲਾਰੀਆ।
ਹਾਂਜੀ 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 ਹਾਂਜੀ। ਤੇ ਡੱਲੇ ਦੀ ਪੱਤੀਆਂ ਨਾਲ ਦੇ ਦਿੱਤੀਆਂ।
ਡਾਲੇ ਦੀਆਂ ਡਬਲ ਪੱਤੀ ਆ ਗਈ, ਫੁੱਟਰੈਸਟ ਆ ਗਿਆ।
ਹਾਂ। ਇੱਕ ਚੀਜ਼ ਨਵੀਂ ਹੋਰ ਦੇਖੀ ਮੈਂ ਇਹਨੂੰ ਅੱਗੇ, ਜੈਕ ਬੋਰਡ ਇੱਕ ਦੇਖਿਆ, ਦੋ ਲੱਗਿਆ ਇਹਦੇ।
ਹਾਂਜੀ, ਇਹਨੂੰ ਡਬਲ ਚ ਲਵਾਇਆ ਇਹਨਾਂ ਨੇ,
ਇਹਦਾ ਕੀ ਫਾਇਦਾ ਹੁੰਦਾ ਜੀ? ਵਾਧਾ ਇਹਦਾ ਕੋਈ?
ਉਹ ਜਦੋਂ ਵੇਸ ਵੱਧ ਬਣ ਜਾਂਦਾ ਆ।
ਅੱਛਾ।
ਇਹ ਅੱਗੇ ਇੱਥੇ ਲੱਗਦਾ ਖਾਨੇ 'ਚ, ਇਹ ਦੋ ਚ ਲਵਾਇਆ, ਉਹ ਟਰਾਲੀ ਵੱਡੀ ਕਰਕੇ ਉਹਨਾਂ ਸੋਹਣਾ ਲੱਗਦਾ।
ਹਾਂ, ਥੋੜ੍ਹਾ ਜਿਹਾ ਵੱਡੀ ਕਰਕੇ ਜ਼ਿਆਦਾ ਸਪੋਰਟ ਹੋ ਜਾਂਦੀ ਇਹਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਫਿਰ ਨਗਦ ਬੱਚਾ ਵੀ ਲਾਤਾ ਹੈ,
ਇਹ ਨਾਗ ਦਾ ਬੱਚਾ ਨਹੀਂ, ਨਾਗ ਹੀ ਲਾਤਾ ਹੀ, ਬੱਚਾ ਨਹੀਂ ਲਾਇਆ।
ਨਾਲ ਹੀ ਲਾਤਾ ਬੱਚੇ ਬੁੱਚੇ ਕਰਨ।
ਹਾਂ,
ਤੇ ਭਾਜੀ ਬੈੱਡ ਦਾ ਕਿੰਨੇ ਫੁੱਟ ਆਇਆ ਜੀ?
ਬੈੱਡ 3 ਫੁੱਟ, 3 ਫੁੱਟਾ ਵਿਦ ਜਾਲੀ।
3 ਫੁੱਟਾ। ਠੀਕ ਹੈ ਜੀ।
ਹਾਂਜੀ,
ਇਹ ਪੈਪ ਜੀ ਆਪਣੇ ਅੱਗੇ ਪੁੱਛਿਆ ਕਈ ਵਾਰੀ ਆਰ ਪਾਰ ਹੀ ਹੁੰਦੇ ਤੁਰ ਤੱਕ ਹੀ?
ਪਾਈਪ ਇਹ ਪੂਰਾ ਆ, ਇੱਥੋਂ ਉੱਥੇ ਜੁਆਇੰਟ ਕਰ ਦਿੱਤਾ ਜਾ ਕੇ ਤੇ ਉੱਦਾਂ ਆਰ ਪਾਰ ਹੀ ਆ ਸਾਰੇ ਆ।
ਅੱਛਾ ਜੀ। ਅੱਛਾ ਜੀ। ਅੱਛਾ, ਜੁਆਇੰਟ ਤਾਂ ਕਿ।
ਤਾਂ ਹੀ ਉਹ ਕਟਿੰਗ ਇਦਾਂ ਕੀਤੀ ਇਹਦੀ ਉਹਦੇ ਕਰਕੇ।
ਹਾਂਜੀ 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 ਹਾਂਜੀ। ਇਹ ਸਾਰੀ ਕਟਿੰਗ ਕਰਨਾ ਕਰਦੇ ਮਸ਼ੀਨ ਹੁੰਦੀ ਜੀ?
ਮਸ਼ੀਨ ਨਾਲ ਲੇਜ਼ਰ ਆਪਣੀ ਆਪਣੀ ਆਪ ਹੀ ਖੁਦ ਹੀ ਕਰਦੇ।
ਆਪਣੇ ਇੱਥੇ ਹੀ ਹੁੰਦੀ ਹੈ ਫੈਕਟਰੀ 'ਚ ਹੈ? ਠੀਕ ਹੈ ਜੀ। ਆਹ ਵੀ ਦੱਸਿਆ ਆਪਾਂ ਅੱਗੇ ਕਈ ਵਾਰੀ,
ਹਾਂ, ਇਹ ਡਬਲ ਕਲਰ ਦਾ ਮੁੜਿਆ ਹੋਇਆ, ਇਹ ਬਹੁਤ ਹੈਵੀ ਆ।
ਇਹ ਕੋਈ ਨਹੀਂ ਲਾਉਂਦਾ।
ਇਹ ਸਾਡੇ ਟਰਾਲੀ ਦੀ ਖਾਸੀਅਤ ਨਿਸ਼ਾਨੀ ਆ।
ਹਾਂਜੀ, ਜਿੰਨੀਆਂ ਕੁ ਸਾਡੇ ਏਰੀਆ ਟਰਾਲੀਆਂ ਬਣਦੀਆਂ, ਮੈਂ ਨਹੀਂ ਦੇਖਿਆ ਲੱਗਿਆ ਕਿਸੇ ਦੇ ਭਾਜੀ, ਇਹ ਲਾਉਂਦੇ ਨੇ ਕੋਈ ਵੀ।
ਹਾਂ, ਕੋਈ ਵੀ ਲਾਉਂਦਾ ਹੀ ਨਹੀਂ ਕੋਈ ਵੀ, ਮਿਹਨਤ ਜ਼ਿਆਦੀ ਆ, ਮਟੀਰੀਅਲ ਵੱਧ ਲੱਗਦਾ।
ਮਿਹਨਤ ਉਹ ਆਉਂਦੀ ਆ ਮਟੀਰੀਅਲ। ਹਾਂਜੀ। ਇਹ ਪੂਰਾ ਜੂ ਬਣਾ ਕੇ ਇੱਦਾਂ ਲਾਉਂਦੇ ਆ।
ਹਾਂਜੀ
ਇਹਨਾਂ ਅੱਗੇ ਆਪਣਾ ਹੁੰਦਾ ਵੀ ਜਿੱਦਾਂ ਬੈੱਡ ਖੁੱਲ੍ਹਦਾ ਨਹੀਂ ਭਾਜੀ, ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ।
ਆਹ ਗਿਣਤੀ ਆ ਗਈ
ਹਾਂਜੀ।
ਤੇ ਮੈਟ ਆ ਗਿਆ ਥੱਲੇ।
ਮੈਟ ਆ ਗਿਆ। ਠੀਕ ਹੈ ਜੀ। ਭਾਜੀ ਟਾਇਰ ਬੜੇ ਸਪੈਸ਼ਲ ਲੱਗਦੇ ਨੇ ਲਾਏ ਮੈਨੂੰ।
ਇਹ ਸਪੈਸ਼ਲ ਟਾਇਰ ਲਿਆਏ ਆ ਜੀ
ਅੱਛਾ, ਆਪਦੇ ਲੈ ਕੇ ਆਏ ਟਾਇਰ?
ਆਪਣੇ, ਲੈ ਕੇ ਜੇਕੇ ਦੇ ਮਿਲਟਰੀ ਗੁੱਡੀ ਦੇ ਆ, ਬਹੁਤ ਸੋਹਣੇ ਲੱਗਦੇ ਟਾਇਰ।
ਜੇਕੇ ਦੇ ਮਿਲਟਰੀ ਗੁੱਡੀ ਦੇ ਟਾਇਰ ਹਨਾ?
ਹਾਂਜੀ ਹਾਂਜੀ
ਵੈਸੇ ਤਾਂ ਪੀਟੀਐਮ ਪੈ ਜਾਵੇ ਨਜ਼ਾਰਾ ਆ ਜਾਊ ਭਾਜੀ ਇਹਦਾ ਹਨਾ?
ਹਾਂਜੀ। ਉਹਨਾਂ ਨੂੰ ਬਹੁਤ ਵਧੀਆ ਪੀਟੀ ਵਾਲੇ ਨੂੰ
ਉਦੋਂ ਆ ਟਾਇਰ ਅੱਜ ਕੱਲ੍ਹ ਆਉਂਦੇ ਕਿ ਨਹੀਂ ਇਹ?
ਹੁਣ ਤੇ ਮਿਲ ਜਾਂਦੇ ਬਹੁਤ, ਪਰ ਬਹੁਤ ਘੱਟ ਮਿਲਦੇ ਆ, ਘੱਟ ਮਿਲਦੇ ਆ।
ਘੱਟ ਮਿਲਦੇ ਹਨਾ, ਕਿਸੇ ਸਟਾਕ ਪੁਰਾਣਾ ਪਿਆ ਹੋਵੇ ਤਾਂ।
ਹਾਂ, ਸਟਾਕ ਕਿਸੇ ਕੋਲ ਮਿਲ ਜਾਂਦਾ।
ਹਾਂਜੀ
ਆ ਬੇਲਚਾ ਆ ਗਿਆ ਜੀ,
ਹਾਂਜੀ, ਵੀਲ ਲੱਗ ਗਿਆ।
ਆ ਵੀ ਬੇਲਚਾ ਹੀ ਆ ਗਿਆ ਇੱਧਰ।
ਠੀਕ ਹੈ ਜੀ।
ਉਹ ਪਿੱਛੇ ਗਿਣਤੀ ਆ ਗਈ, ਦਿਖਾਲਤੀ ਸੀ।
ਮੈਂ ਆਹ ਦਿਖਾ ਦਿਆਂ ਪਹਿਲਾਂ, ਟਾਇਰ ਦਿਖਾ ਦਿਆਂ।
ਆਹ ਡਿਜ਼ਾਈਨ ਆ ਗਿਆ, ਵੀਲ ਕੱਪ ਵਗੈਰਾ ਨਾਲ ਲੱਗੇ ਆ।
ਹਾਂਜੀ। ਠੀਕ ਹੈ। ਇਹ ਵੀ ਅਸੈਸਰੀ 'ਚ ਆਉਂਦਾ ਜੀ, ਵੀਲ ਕੱਪ ਵਗੈਰਾ ਵੀ?
ਇਹ ਲਾ ਦੀ ਆਪਾਂ ਨਾਲ ਹੀ।
ਇਹ ਲਾ ਦੇ ਚਲੋ ਜੀ। ਤੇ ਆਹ ਜੀਪਾਂ ਜੂਪਾਂ ਵਗੈਰਾ ਜੀਆਂ ਇਹ?
ਹਾਂਜੀ, ਇਹ ਅਸੈਸਰੀ 'ਚ ਆ ਜਾਂਦੀ ਆ, ਜਿੱਦਾਂ ਇੱਕ ਬੇਲਚਾ ਆਪਾਂ ਨਾਲ ਦਿੰਦੇ ਆ, ਗਿਣਤੀ ਆਰਡਰ ਤੇ ਹੁੰਦੀ ਆ।
ਠੀਕ ਹੈ ਜੀ।
ਜੇ ਤੁਸੀਂ ਗਿਣਤੀ ਆਰਡਰ ਕਰੋਗੇ ਫੇਰ ਆ, ਬੇਲਚਾ ਨਾਲ ਹੀ ਹੁੰਦਾ।
ਠੀਕ ਹੈ ਜੀ। ਆਹ ਜਿਹੜੀ ਫਿਰ ਮਸ਼ੀਨੀ ਕਟਿੰਗ ਹੈ, ਇਹ ਵਿੱਚੇ ਹੁੰਦੀ ਕਿ ਇਹ ਵਾਲੀ ਜਿਹੜੀ ਆਪਣੇ ਜਿਹੜੀ ਟਰਾਲੀ ਆਪਾਂ ਬਣਾ ਕੇ ਦੇਣੀ ਉਹਦੇ ਨਾਲ ਹੀ ਹੁੰਦੀ ਹੈ ਇਹ?
ਇਹ ਵਿੱਚ ਹੀ ਆ, ਮਸ਼ੀਨੀ ਕਟਿੰਗ ਵਿੱਚ ਹੀ ਆ ਸਾਰੀ। ਹਾਂ, ਨਾਲ ਹੀ ਲਾ ਦਈਦਾ। ਉਹ ਅਗਲੇ ਨੂੰ ਪੁੱਛ ਲਈਦਾ ਕੀ ਲਿਖਾਉਣਾ ਤੁਸੀਂ, ਉਹ ਵਿੱਚ ਲਿਖ ਦਈਦਾ।
ਠੀਕ ਆ, ਯਾਨੀ ਇੱਕ ਇੱਕ ਦੋ ਚੀਜ਼ਾਂ ਲਿਖ ਦੇਈਦੀਆਂ ਨਾਲ, ਤੇ ਜ਼ਿਆਦਾ ਹੋਵੇ ਤਾਂ ਫਿਰ?
ਹਾਂਜੀ ਹਾਂਜੀ ਹਾਂਜੀ। ਹਾਂ, ਜ਼ਿਆਦਾ ਫਿਰ ਜਿੱਦਾਂ ਅੱਖਰ ਲਾਉਣੇ ਆ, ਉੱਧਰਲੀ ਸਾਈਡ ਲੱਗੇ ਹੋਏ ਆ, ਉਹਦੇ ਐਕਸਟਰਾ ਚਾਰਜ ਹੁੰਦਾ।
ਹਾਂਜੀ ਹਾਂਜੀ। ਜਿਹੜੇ ਅੱਖਰ ਕੱਟ ਕੇ ਵੱਡੇ ਲਾਉਂਦੇ ਆਪਾਂ ਹਨਾ?
ਹਾਂਜੀ ਹਾਂਜੀ। ਆ ਜਾਓ, ਵੱਡਾ ਟੂਲ ਬਾਕਸ ਆ ਗਿਆ।
ਠੀਕ ਹੈ ਜੀ। ਹਾਂਜੀ।
ਕਿੰਨੇ ਫੁੱਟ? 2.5 ਫੁੱਟ, 3 ਫੁੱਟ?
3 ਫੁੱਟ ਦਾ ਇੱਕ ਨਾਲ ਆ, ਦੂਜਾ ਆਰਡਰ ਤੇ ਹੁੰਦਾ।
ਇਹ ਇੱਕ ਨਾਲ ਦੇਣਾ ਆਪਾਂ ਹਨਾ। ਠੀਕ ਹੈ ਜੀ।
ਆਹ ਬਾਜ ਆ ਗਿਆ,
ਵਾਹ ਜੀ, ਕਿਆ ਬਾਤ ਹੈ। ਊੜਾ ਆ ਗਿਆ।
ਊੜਾ ਐੜਾ ਆ ਗਿਆ।
ਹਾਂਜੀ, ਤੇ ਦਿਖਾ ਦਿਓ ਪੌੜੀ ਇੱਕ ਵਾਰੀ ਫੇਰ।
ਪੌੜੀ ਪੌੜੀ ਦਿਖਾ ਦਿੰਦੇ ਆ, ਤੁਸੀਂ ਚੜੋ ਅੱਜ ਉੱਤੇ ਚੜ੍ਹ ਕੇ ਦਿਖਾ ਕੇ ਆਓ ਵਿੱਚ ਜਾ ਕੇ ਵੀਡੀਓ।
ਉਹ ਮੇਰਾ ਭਾਜੀ ਭਾਰ ਜ਼ਿਆਦਾ, ਮੇਰੇ ਕੋਲ ਉਹਨਾਂ ਦੇ ਡੇਢ ਹੋਵਾਂ ਮੈਂ ਜ਼ਿਆਦਾ ਆ।
ਹਾਂ, ਤੁਹਾਡਾ ਭਾਰ ਜ਼ਿਆਦਾ, ਪੌੜੀ ਹਲਕੀ ਆ।
ਤੇ ਪੌੜੀ ਤਾਂ ਵਧੀਆ ਆ, ਪੌੜੀ ਨਹੀਂ ਜਾਂਦੀ ਕਿਤੇ, ਮੈਂ ਨਾ ਡੱਪ ਮਾ ਕਦੇ।
ਹਾਂ, ਚੜੋ ਉੱਤੇ, ਤੁਸੀਂ ਉੱਤੇ ਚੜੋ, ਮੈਂ ਮਗਰ ਚੜ੍ਹਦਾ।
ਅੱਛਾ ਜੀ,
ਇੱਦਾਂ ਇਹ ਵਧੀਆ ਇਹ ਚੀਜ਼।
ਬਹੁਤ ਸੋਹਣੀ, ਬਹੁਤ ਬਾਈ ਬੰਦਿਆਂ ਨੇ ਪੌੜੀ ਤੇ ਆਪਣੀ ਹਨਾ ਵਾਇਰਲ ਹੋ ਗਈ ਪੂਰੀ।
ਹੈਂ, ਹਾਂ, ਇੱਥੇ ਲੌਕ ਹੋ ਜਾਣੀ ਆ ਇਹ।
ਹਾਂਜੀ, ਆਹ ਖੁੱਲ ਗਈ ਆ।
ਆਹ ਲਓ, ਮੇਰਾ ਖਿਆਲ ਕੁਆਂਟਲ ਭਾਰ ਹੈਗਾ।
ਹਾਂਜੀ ਹਾਂਜੀ।
ਦੇਖ ਲਿਓ ਜੇ ਡੱਪੀ ਤਾਂ ਚੱਕ ਲਿਓ ਮੈਨੂੰ।
ਨਹੀਂ ਨਹੀਂ, ਚੱਕਣਾ ਕੀ ਆ, ਪੌੜੀ ਮਜ਼ਬੂਤ ਆ ਪੂਰੀ ਆਪਣੀ ਕੇ
ਹੈ ਨਹੀਂ ਸਮਾਨ ਵਿੱਚ ਰੱਖਿਆ ਨਹੀਂ ਕੋਈ ਵੀ, ਖਾਲੀ ਆ ਵਿੱਚੋਂ।
ਹੈ ਨਹੀਂ ਕੁਛ ਵਿੱਚ। ਇੱਕ ਬੰਦੇ ਨੇ ਵੀਡੀਓ 'ਚ ਕਮੈਂਟ ਕੀਤਾ, ਕਹਿੰਦੇ ਟਰਾਲੀ ਚੜ੍ਹ ਕੇ ਕੀ ਦੇਖਣਾ ਦੱਸ ਮੈਨੂੰ।
ਹਾਂ
ਕਹਿੰਦੇ ਪੌੜੀ, ਕਹਿੰਦੇ ਪੌੜੀ ਕਾਹਤੇ ਲਾਈ ਆ ਵੀ ਟਰਾਲੀ ਚੜ੍ਹ ਕੇ ਕੀ ਦੇਖਣਾ।
ਹੈਂ ਹਾਂ,
ਮੈਂ ਕਿਹਾ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਪੁੱਛੋ, ਜੋ ਟਰਾਲੀ ਭਰਨੀ ਹੁੰਦੀ ਕਿੰਨੀ ਭਰ ਗਈ ਆ, ਕਿੰਨੀ ਰਹਿੰਦੀ ਆ।
ਨਹੀਂ ਦੇਖਣਾ ਨਹੀਂ ਤੇ ਫਿਰ ਟਰਾਲੀ ਬਣਾਉਣੀ ਕਾਹਨੂੰ ਆ? ਹਾਂ, ਇਹੀ ਤਾਂ ਗੱਲਾਂ।
ਉਹ ਵਿਹਲੇ ਬੰਦਿਆਂ ਨੂੰ ਕਮੈਂਟ ਕਰਨਾ ਹੁੰਦਾ, ਉਹਨਾਂ ਦੀ ਵੀ ਜੋਬ ਆ।
ਆ ਜਾਓ ਫਰੰਟ ਤੇ।
ਹਾਂਜੀ,
ਆਹ ਸਾਰੀ ਲੇਜ਼ਰ ਕਟਿੰਗ ਹੀ ਆ।
ਇਹ ਵਿੱਚ ਹੀ ਹੁੰਦੀ ਹੈ ਵੀ ਜੀ, ਇਹ ਆਰਡਰ ਤੇ ਹੈ।
ਨਹੀਂ, ਇਹ ਆਰਡਰ ਤੇ ਆ, ਇਹ ਆਰਡਰ ਤੇ ਆ।
ਹਾਂਜੀ,
ਆਹ ਪੌੜੀ ਮੂਹਰੇ ਆਰਡਰ ਤੇ ਆ।
ਅੱਛਾ, ਪੌੜੀ ਆਰਡਰ ਤੇ ਹੈ।
ਹਾਂ, ਆਹ ਜਾਲੀ ਜਿਹੜੀ ਆ ਫਰੰਟ ਜਾਲੀ ਲੱਗਦੀ ਆ, ਇਹ ਆਰਡਰ ਤੇ ਆ।
ਅੱਛਾ ਜੀ। ਹਾਂਜੀ, ਫਰੰਟ ਜਾਲ। ਹਾਂਜੀ, ਫਰੰਟ ਬੈਲਟ ਭਾਜੀ ਬਹੁਤ ਸ਼ਾਨਦਾਰ ਬਣਿਆ ਹੈ।
ਹਾਂਜੀ ਹਾਂਜੀ, ਆਹ ਜਾਲੀ ਵਾਲਾ
ਅੱਛਾ, ਇਹ ਵੀ ਔਨ ਆਰਡਰ ਹੀ ਜਾਲੀ ਹੈ ਨਾ।
ਇਹ ਆਰਡਰ ਤੇ ਆਪਾਂ ਸਾਰੀ ਜਾਲੀ ਦਾ ਬਣਾ ਕੇ ਲਾਉਂਦੇ ਆ। ਇੱਕ ਚੱਦਰ ਜੀ ਲਾ ਦਿੰਦੇ ਕੱਟ ਕੇ ਇੱਥੋਂ, ਉਹ ਨਹੀਂ, ਇਹ ਬੰਦੇ ਬਹੁਤ ਮਤਲਬ ਕਸਟਮਰ ਨੇ ਬਹੁਤ ਪਸੰਦ ਕੀਤੀ, ਕਹਿੰਦੇ ਜਾਲੀ ਲੱਗੀ ਸੋਹਣੀ ਲੱਗ ਰਹੀ ਆ,
ਹਾਂਜੀ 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 ਹਾਂਜੀ, ਉੱਦਾਂ ਹੀ ਉਹ ਨਹੀਂ ਚੰਗੀ ਲੱਗਦੀ। ਨਾ ਨਾ। ਹਾਂਜੀ, ਇਹਨੂੰ ਕਿਹੜੀ ਕਹਿੰਦੇ ਆ? ਬਰਫੀ ਜਾਲੀ ਕਹਿੰਦੇ ਆ।
ਬਰਫੀ ਜਾਲੀ।
ਹਾਂਜੀ ਭਾਜੀ, ਗੱਲ ਪਤਾ ਕੀ ਹੈ, ਮੈਨੂੰ ਲੱਗਦਾ ਇਹ ਤੇ ਮਿਹਨਤ ਬਹੁਤ ਆਉਂਦੀ ਹੈ ਨਾ।
ਮਿਹਨਤ ਲਾਉਣ ਨੂੰ ਵੀ ਮਿਹਨਤ ਜ਼ਿਆਦਾ ਆਉਂਦੀ ਆ।
ਅਸੀਂ ਦੇਖਣਾ ਕਹਿਣਾ ਕਿ ਜਾਲੀ ਆ।
ਹੁਣ ਹਾਂ, ਹੁਣ ਦੇਖੋ ਪਹਿਲਾਂ ਪਾਈਪ ਦਾ ਫਰੇਮ ਬਣਾਇਆ, ਜਾਲੀ ਲੱਗੀ, ਕੱਲੀ ਕੱਲੇ ਜਾਲੀ ਨੂੰ ਟਾਂਕਾ ਲਾਇਆ, ਫਿਰ ਗ੍ਰਾਈਂਡਰ ਕੀਤਾ, ਫਿਰ ਇਹਨੂੰ ਪੇਂਟ ਕਰਕੇ ਸਾਰਾ ਢਕਿਆ, ਫਿਰ ਆਲੇ ਦੁਆਲੇ ਬਲੈਕ ਰੰਗ ਹੋਇਆ, ਤਾਂ ਇਹ ਮਹਿੰਗੀ ਪੈਂਦੀ ਆ।
ਹਾਂਜੀ, ਕੱਲਾ ਟਾਂਕਾ ਲਾਇਆ। ਹਾਂ ਹਾਂਜੀ, ਢੱਕਿਆ। ਮਿਹਨਤ ਆ, ਮਿਹਨਤ ਆ, ਤਾਂ ਮਹਿੰਗੀ ਪੈਂਦੀ। ਹੋਰ ਕਰਦੇ ਉੱਦਾਂ ਕੋਈ ਜਾਲੀ ਦੀ ਤਾਂ ਕੋਈ ਗੱਲ ਨਹੀਂ।
ਹਾਂ, ਉਹਦਾ ਲੇਬਰ ਜ਼ਿਆਦਾ ਚੜ੍ਹਦੀ।
ਹਾਂਜੀ, ਲੇਬਰ ਕਰਕੇ ਆ।
ਹਾਂਜੀ ਹਾਂਜੀ,
ਹਾਂਜੀ, ਹੁੱਕ ਵਾਲਾ ਜੀ ਇਹ।
ਆਹ ਹੁੱਕ ਆ ਗਈ ਝੋਟੇ ਦੇ ਸਿਰ ਵਰਗੀ।
ਇਹ ਹੈ ਜੀ ਛੋਟੇ ਸਿਰ ਦੀ ਹੁੱਕ।
ਹੁਣ ਥੋੜ੍ਹਾ ਜਿਹਾ ਆਪਾਂ ਇਹ ਡਾਇਲੋਗ ਚੇਂਜ ਕਰ ਲਈਏ ਝੋਟੇ ਦੀ ਹੁੱਕ ਵਾਲਾ, ਝੋਟੇ ਦੇ ਸਿਰ ਵਾਲਾ ਕੋਈ ਹੋਰ ਲੱਭੀ ਹਾਥੀ ਦੇ ਸਿਰ ਵਰਗੀ ਕਹਦੇ ਅਗਲੇ ਜੀ।
ਹੁਣ ਕੀ ਕਰਨਾ ਹੁਣ ਜੀ? ਹਾਥੀ ਬੱਚੇ ਸਾਰੇ ਕਹਿ ਦਿੰਦੇ ਆ।
ਹਾਂ, ਆਹ ਸਟੀਲ ਦਾ ਬੁਸ਼ ਲੱਗਾ ਹੋਇਆ, ਇਹ ਸਟੀਲ ਦਾ ਬੁਸ਼ ਆ, ਐਡਾ ਲੰਮਾ ਬੁਸ਼ ਲੱਗਾ, ਆਮ ਲਾਉਂਦੇ ਸਿਰਫ ਇੰਨਾ 2 ਇੰਚੀ ਦਾ ਬੁਸ਼ ਲਾਉਂਦੇ ਆ, ਇਹਨੂੰ 4 4.5 ਇੰਚੀ ਸਟੀਮਲੈਸ ਪਾਈਪ ਦਾ ਲੱਗਾ ਹੋਇਆ ਬੁਸ਼, ਹਾਰਡ ਹੁੰਦਾ ਇਹ, ਮਤਲਬ ਡਬਲ ਟਾਈਮ ਕੱਢੂਗਾ।
ਹਾਂ, ਅੱਛਾ, ਦੱਸਿਆ ਵੀ ਅੱਗੇ ਆਪਾਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਹਾਂਜੀ, ਠੀਕ ਹੈ, ਠੀਕ ਹੈ ਜੀ। ਹਾਰਡ ਹੁੰਦਾ ਬਹੁਤ। ਠੀਕ ਹੈ ਜੀ।
ਆਹ ਵਾਇਰ ਵਾਸਤੇ ਆ ਗਿਆ,
ਹਾਂਜੀ, ਇਹਦੀ ਵਾਇਰਿੰਗ ਵਗੈਰਾ ਜੋ ਲਾਈਟਾਂ ਵਗੈਰਾ ਵਿੱਚ ਆ ਗਈਆਂ ਇਹਦੀਆਂ ਸਾਰੀਆਂ।
ਆਹ ਵਿੱਚ ਵਾਇਰ, ਇਹਨੂੰ ਮੂਹਰੇ ਇੱਦਾਂ ਬਸ ਕਵਰ ਕਰਦਾ।
ਠੀਕ ਹੈ ਜੀ। ਇਹਦੀ ਭਾਜੀ ਤਾਂ ਸਪੋਰਟ ਕਾਫੀ ਹੋ ਜਾਂਦੀ ਹੈ ਇਹਦੀ ਵੀ।
ਬਹੁਤ ਗਾਟੇ ਦੇ ਉੱਤੇ ਤਾਕਤ ਡਬਲ ਹੋ ਗਈ।
ਹਾਂਜੀ, ਇਹ ਕਿੰਨੇ ਕਿੰਨੇ ਇੰਚ ਹੁੰਦਾ ਭਾਜੀ ਆਹ ਚੀਜ਼ ਜਿਹੜੀ?
ਇਹ 8 ਇੰਚੀ ਦਾ,
8 ਇੰਚ ਦਾ। ਉੱਪਰ ਚੇਸੀ ਜਿਹੜੀ ਉੱਪਰ ਇਹ?
ਉੱਪਰ 10 ਇੰਚੀ 3 ਇੰਚੀ ਸੇਲ ਦੀ ਆ, ਆਹ 8 ਇੰਚੀ 3 ਇੰਚੀ ਸੇਲ ਦਾ, ਸਾਰਾ ਸੇਲ ਦਾ, A to Z sale the.
ਅੱਛਾ ਜੀ, ਮਾਲ ਸਾਰਾ ਸੇਲ ਦਾ ਤੇ ਟਾਟਾ ਦਾ। ਹਾਂਜੀ
ਸ਼ੀਟ ਟਾਟਾ ਦੀ ਆ, ਪਾਈਪ ਰਵਿੰਦਰਾ ਦਾ ਆ।
ਹਾਂਜੀ, ਠੀਕ ਹੈ ਜੀ।
ਤੇ ਉਹਦੇ ਉੱਪਰ ਵੀ ਲਾਤਾ ਤੰਬੂ ਇਹਦੇ ਜੀ।
ਇਹਦੇ ਉੱਪਰ ਤੰਬੂ ਲੱਗਾ ਹੋਇਆ ਜੀ।
ਇਹ ਵੀ ਔਨ ਆਰਡਰ ਹੀ ਹੈ ਜੀ।
ਇਹ ਆਰਡਰ ਤੇ ਆ। ਇਹ ਸਾਰੇ ਨਹੀਂ ਲਾਉਂਦੇ, ਜਾਂ ਤਾਂ ਹਨਾ ਸਾਰੀਆਂ ਚੀਜ਼ਾਂ ਸਾਰੀਆਂ ਟਰਾਲੀਆਂ ਨੂੰ ਲੱਗਣ ਲੱਗ ਪੈਣ, ਫਿਰ ਵਿੱਚੇ ਸਾਰਾ ਇੱਕ ਵੱਡਿਓ ਕਰ ਦਈਏ।
ਫਿਰ ਤਾਂ ਕਹਿ ਦਈਏ ਵੀ ਹਾਂਜੀ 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 ਹਾਂਜੀ।
ਕੋਈ ਇਹਨਾਂ ਚੀਜ਼ਾਂ ਨੂੰ ਲੋੜ ਹੁੰਦੀ ਕਈਆਂ ਨੂੰ।
ਹੁਣ ਗੱਲ ਭਾਜੀ ਤੁਹਾਡੀ ਗੱਲ ਵਿੱਚ ਹੀ ਆ, ਗੱਲ ਮੁੱਕਦੀ ਉਹਦਾ ਕਿੱਥੇ ਆ? ਲੋਕ ਕਹਿੰਦੇ ਤੁਸੀਂ ਸਾਨੂੰ ਪ੍ਰਾਈਜ਼ ਕਿਉਂ ਨਹੀਂ ਦੱਸਦੇ? ਦੱਸੀਏ ਇਹਦਾ ਪ੍ਰਾਈਜ਼ ਕੀ ਦੱਸੀਏ?
ਪ੍ਰਾਈਜ਼ ਹੁਣ ਫਿਰ ਅੱਜ ਚੀਜ਼ਾਂ ਬਾਅਦ 'ਚ ਹਾਂ ਕਿਸੇ ਨਹੀਂ ਲਾਉਣੀਆਂ ਤਾਂ ਸਾਈਜ਼ ਵੱਡਾ ਛੋਟਾ।
ਕਿਸੇ ਨੇ ਲਵਾਉਣੀ ਆ, ਕੋਈ ਸਾਈਜ਼ ਦਾ ਫਰਕ ਪੈ ਜਾਂਦਾ, ਸਾਈਜ਼ ਵੱਡਾ ਛੋਟਾ ਆ, PTO ਆ, ਵਿਦਆਊਟ PTO ਆ, ਫੋਨ ਕਰਨਾ ਜ਼ਰੂਰ ਪੈਣਾ ਹਨਾ।
ਹਾਂਜੀ ਹਾਂਜੀ, ਉਹ ਨੰਬਰ ਦਿੱਤੇ ਆ। ਨਾਲੇ ਹੁਣ ਦੇਖੋ ਅੱਜ ਮਾਰਕੀਟ ਤੇਜ਼ ਆ, ਮੈਂ ਅੱਜ ਦਾ ਰੇਟ ਦੱਸ ਦੇਣਾ, ਕੱਲ੍ਹ ਨੂੰ ਘੱਟ ਜਾਏਗਾ ਰੇਟ, ਫਿਰ ਨਾਲ ਹੀ ਰੇਟ ਘੱਟ ਜਾਣਾ
ਹਾਂਜੀ ਹਾਂਜੀ ਹਾਂਜੀ, ਘੱਟ ਜਾਣਾ। ਹਾਂਜੀ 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 ਹਾਂਜੀ। ਨਹੀਂ ਇਹ ਤਾਂ ਹੈ, ਫਰਕ ਪੈਂਦਾ।
ਹੈ ਨਾ। ਉਹ ਫਿਰ ਤਾਂ ਕਰਕੇ ਪ੍ਰਾਈਜ਼ ਵਿੱਚ ਮੈਂਸ਼ਨ ਨਹੀਂ ਕਰਦੇ ਆਪਾਂ।
ਹਾਂਜੀ, ਨਹੀਂ ਕਰਦੇ। ਹਾਂਜੀ, ਆ ਜਦੋਂ ਬਣਾਉਣੀ ਤੁਸੀਂ ਉਦੋਂ ਫੋਨ ਕਰ ਲਓ।
ਹਾਂ, ਉਰੋਂ ਫੋਨ ਕਰੋ।
ਹਾਂਜੀ ਹਾਂਜੀ ਹਾਂਜੀ। ਤੇ ਆਹ ਭਾਜੀ ਦਾ ਫੋਨ ਨੰਬਰ ਇਹਨਾਂ ਦਾ, ਮਨਜੀਤ ਸਿੰਘ ਨਾਂ ਆ, ਆਪਣੇ ਬੰਦੇ ਓਨਰ ਆ, ਆਪਣੇ ਫਰੈਂਡ, ਬਹੁਤ ਵਧੀਆ ਠੰਡੇ ਬੰਦੇ ਆ, ਜਦੋਂ ਮਰਜ਼ੀ ਆਓ, welcome ਆ ਤੁਹਾਡਾ ਪੂਰਾ। ਚਲੋ ਜੀ ਅੱਗੇ ਆਹ ਦੋ ਰੀਲਾਂ ਆ ਗਈਆਂ ਮੂਹਰੇ ਭਾਜੀ ਫਿਰ।
ਫਰੰਟ ਰੀਲਾਂ ਆ ਗਈਆਂ ਰੱਸਾ ਟਾਈਟ ਕਰਨ ਵਾਲੀਆਂ, ਆਹ ਟੋਚਨ ਹੁੱਕਾਂ ਆ ਗਈਆਂ।
ਠੀਕ ਹੈ ਜੀ, ਦੋ ਆ ਗਈਆਂ। ਬੈੱਡ ਦੇਖੋ ਸਾਈਡ ਤੋਂ ਬਹੁਤ ਸੋਹਣਾ ਜਿਹਾ ਲੱਗਦਾ, ਜਿਗਰਾ ਦੇਖੀ ਜਾਈਏ ਇਹਨੂੰ, ਸਹੀ ਲੱਗਦਾ।
ਹਾਂ ਹਾਂ, ਬਹੁਤ ਵਧੀਆ ਡਿਜ਼ਾਈਨ ਆ।
ਉਹ ਮੈਂ ਕਿਤੇ ਇੱਕ ਟਰਾਲੀਆਂ ਛੱਡ ਕੇ ਆਇਆ ਯੂਪੀ ਤੁਹਾਡੀਆਂ ਦੋ, ਉਦੋਂ ਉੱਥੇ ਬੰਦੇ ਨੇ ਟਰਾਲੀ ਜਿਹਾ ਖੜੀ ਕਰਤੀ ਤਾਂ ਮਕੈਨਿਕ ਦੇ ਵੀ ਇਹ ਦੇਖ ਕੇ ਇਹਦੀ ਕਾਪੀ ਕਰਕੇ ਬਣਾ ਲਾ, ਉਦੋਂ ਕਾਪੀ ਵੀ ਨਹੀਂ ਹੁੰਦੀ।
ਅੱਛਾ ਜੀ। ਹਾਂ, ਨਹੀਂ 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 ਨਹੀਂ,
ਉਹ ਕਾਪੀ ਤਾਂ ਕਰ ਲਓ, ਉਹਨੂੰ ਮਸ਼ੀਨਾਂ ਹੈ ਨਹੀਂ ਇੰਨੀਆਂ, ਡਾਈਆਂ ਹੈ ਨਹੀਂ।
ਮੰਨ ਲਓ ਅਸੀਂ ਹੁਣ ਲੋਹੇ ਦਾ ਕੰਮ ਕਰਦੇ ਹਾਂ, ਜੇ ਮੈਂ ਕਹਿ ਦੇਵਾਂ ਵੀ ਅੱਜ ਮੈਂ ਨਾਲ ਨਾਲ ਖੇਤੀ ਸ਼ੁਰੂ ਕਰ ਲਵਾਂ, ਜਿੰਨਾ ਜ਼ਿਮੀਂਦਾਰ ਦਾ ਐਕਸਪੀਰੀਅੰਸ ਆ, ਹਾਂ ਟਾਈਮ ਲੱਗੂਗਾ, ਟਾਈਮ ਲੱਗੂਗਾ ਕਰਨ ਨੂੰ, ਫੇਰ ਵੱਟਾਂ ਸਿੱਧੀਆਂ ਜਾਣਗੀਆਂ, ਨਹੀਂ ਤਾਂ ਖੱਤੇ ਉੱਚੇ ਹੋ ਗਏ, ਨੀਵੇਂ ਹੋ ਗਏ, ਆਪੋ ਆਪਣੇ ਕੰਮ ਦਾ ਅਭਿਆਸ ਆ।
ਹਾਂਜੀ ਹਾਂ, ਨਹੀਂ ਕਰ ਸਕਦਾ ਉਹ। ਹਾਂ, ਹੋ ਜਾਂਦਾ, ਹੋ ਜਾਂਦਾ। ਪਹਿਲੇ ਵਿੰਗੀਆਂ ਹੀ ਬਣ ਗਈਆਂ। ਸਹੀ ਗੱਲ ਆ। ਹਾਂ, ਵਿਆਹ ਹੁੰਦਾ। ਹਾਂਜੀ, ਦੇਸੀ ਮਿਲਿਆ ਗਿਆ ਜੀ।
ਦੇਸੀ ਮਹੀਨੇ ਆ ਗਏ। ਹਾਂਜੀ,
LED ਲਾਈਟਾਂ ਆ ਗਈਆਂ। ਤੇ ਆਹ ਕੀ ਲਿਖਿਆ ਤੇ ਸਰਪੰਚ ਫਾਰਮ,
ਲਾਈਟਾਂ ਆ ਗਈਆਂ, ਉਹਨਾਂ ਨੇ ਵੀਰਾਂ ਨੇ ਆਪਣਾ ਲਿਖਾਇਆ ਸਰਪੰਚ ਫਾਰਮ।
ਬਹੁਤ ਸ਼ਾਨਦਾਰ ਲਿਖਿਆ ਭਾਜੀ, ਬਹੁਤ ਸ਼ਾਨਦਾਰ ਹੈ।
ਹਾਂ,
ਇਹ ਸਾਰੀ ਕਟਿੰਗ ਆਪਣੇ ਇੱਥੇ ਹੀ ਹੁੰਦੀ ਹੈ ਨਾ ਜੀ ਇਹ?
ਇਹ ਕਟਿੰਗ ਸਾਰੀ ਆਪਣੀ ਕਰਦੇ ਆ। ਇਹ ਅੱਖਰ ਦਾ ਜਿੱਦਾਂ ਐਕਸਟਰਾ ਚਾਰਜ ਹੋ ਜਾਂਦਾ, ਇਹ ਪੀਸ ਰੇਟ ਹੁੰਦਾ, ਪੀਸ ਰੇਟ ਹੁੰਦਾ।
ਕਿਆ ਬਾਤ। ਐਕਸਟਰਾ ਚਾਰਜ ਹੁੰਦਾ, ਪੀਸ ਰੇਟ ਹੁੰਦਾ। ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਵੀ ਹੁਣ ਪਹਿਲਾਂ ਅੱਖਰ ਕੱਟਦੇ ਆ, ਫੇਰ ਇਹਨੂੰ ਸਾਫ ਵੈਲਡਿੰਗ ਹੋ ਗਿਆ ਕੱਲਾ ਕੱਲਾ, ਫੇਰ ਇਹਨੂੰ ਪ੍ਰਾਈਮਰ ਹੋਣਾ, ਫੇਰ ਉੱਤੇ ਪੇਂਟ ਹੋਣਾ, ਮਿਹਨਤ ਮਤਲਬ ਡਬਲ ਮਿਹਨਤ ਹੋ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ। ਫਿਰ ਬਹੁਤ ਮਿਹਨਤ ਆਉਂਦੀ ਹੈ ਜੀ, ਬਹੁਤ ਮਿਹਨਤ ਆਉਂਦੀ ਹੈ। ਪੇਂਟ ਹੋਣਾ। ਹਾਂਜੀ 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 ਹਾਂਜੀ। ਇੱਧਰ ਦੇਖੋ ਥੱਲੇ ਕੈਂਚੀ ਦੀ ਲੁੱਕ ਇੱਧਰੋਂ ਦੀਦੀ ਪੂਰੀ।
ਥੱਲੇ ਵਾਲੇ ਕੈਂਚੀ ਆ ਗਈ, ਉਹ ਸਲਾਂਸਰ ਆ ਗਿਆ, ਉਹਨੇ ਤੱਤਾ ਹੁਣ ਚੱਲ ਗਿਆ ਟਰਾਲੀ, ਤੱਤਾ ਆ ਜੇ ਹਨਾ, ਫੇਰ
ਹਾਂਜੀ, ਇਸ ਹੱਥ ਲਾਇਓ ਸਲਾਂਸਰ ਨੂੰ ਮਾੜਾ ਜਿਹਾ। ਮੁੱਛਾਂ ਵੀ ਲਾਤੀਆਂ, ਡਬਲ ਜੀ ਵਰਗੀ ਮੁੱਛ ਲਾਤੀ ਮੂਹਰੇ ਹੈਂ।
ਉਹ ਮੁੱਛਾਂ ਲੱਗ ਗਈਆਂ।
ਸਫਾਈ ਬਹੁਤ ਹੈ ਭਾਈ। ਥੱਲੇ ਵੀ ਦੇਖੋ, ਇੱਦਾਂ ਨਹੀਂ ਹੈ ਕਿਤੇ ਵੀ ਕੰਮ ਛੱਡਿਆ ਹੋਵੇ ਵੀ ਥੱਲੇ ਕਿਹੜਾ ਦੇਖਣਾ ਕਿਸੇ ਨੇ।
ਨਹੀਂ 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 ਨਹੀਂ, ਬਹੁਤ ਵਧੀਆ
ਥੱਲੇ ਵੀ ਪੂਰੀ ਐਨ ਵੱਟ ਕੱਢੇ ਪਏ ਆ ਕਿਸੇ ਪਾਸੇ। ਟਾਇਰ ਬਹੁਤ ਸ਼ਾਨਦਾਰ ਹੈ ਭਾਈ, ਇੱਥੋਂ ਲੱਗਦੇ ਪੂਰੇ।
ਟਾਇਰ, ਬਹੁਤ ਵਧੀਆ। ਹਾਂਜੀ, ਬਹੁਤ ਵਧੀਆ ਟਾਇਰ, ਸੋਹਣੇ ਜੱਚਦੇ ਆ ਟਰਾਲੀ ਨੂੰ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਸੇਲ ਦੀ ਮੋਹਰ ਲੱਗੀ ਇੱਥੇ।
ਸੇਲ ਦੀਆਂ, ਹਾਂ ਆ ਵੀ ਸੇਲ ਦੀ ਦੇਖੋ ਮੋਹਰ ਲੱਗੀ ਆ, ਆ ਵੀ ਸੇਲ ਦੀ ਲੱਗੀ ਆ, ਆ ਰਵਿੰਦਰਾ ਦਾ।
ਹਾਂਜੀ ਹਾਂਜੀ, ਸੇਲ ਦੀ ਮੋਹਰ ਲੱਗੀ ਆ। ਪਾਈਪ ਰਵਿੰਦਰਾ ਦਾ ਥਾਂ ਤੇ ਮੋਹਰਾਂ ਲੱਗੀਆਂ। ਹਾਂਜੀ, ਆਹ ਲੱਗੀ ਮੋਹਰ ਦੇਖੋ ਰਵਿੰਦਰਾ ਦਾ ਪਾਈਪ।
ਹਾਂ,
ਕੁਆਲਿਟੀ ਕੋਈ ਨਹੀਂ ਹੈਗਾ ਇੱਦਾਂ, ਕੁਆਲਿਟੀ ਨੰਬਰ 1 ਹੀ ਹੋਣੀ ਆ। ਤੇ ਇੱਧਰੋਂ ਸਾਰਾ ਸਭ ਕੁਝ ਸੇਮ ਹੀ ਹੋ ਗਿਆ।
ਬਾਕੀ ਆ ਡਿਜ਼ਾਈਨ ਸੇਮ ਹੀ ਉਧਰ ਵਾਲਾ ਇੱਧਰ ਆ ਗਿਆ।
ਹਾਂਜੀ ਹਾਂਜੀ ਹਾਂਜੀ। ਤੇ ਕਰੀਏ ਭਾਈ ਹੁਣ ਗੱਲ।
ਹਾਂ, ਪਿੱਛੇ ਥੋੜਾ ਜਿਹਾ ਹੋ ਕੇ ਦਿਖਾਲ ਦਿਓ ਇੱਕ ਵਾਰੀ ਸਾਰੀ ਟਰਾਲੀ ਪੂਰੀ ਦਿਖਾਲ ਦਿਓ।
ਹਾਂਜੀ, ਲਓ ਜੀ, ਕਰੋ ਦਰਸ਼ਨ ਪੂਰੀ ਟਰਾਲੀ ਦੇ। ਪਤਾ ਨਹੀਂ ਕਿੰਨਾ ਕੁ ਪਿੱਛੇ ਜਾਣਾ ਪੈਣਾ, ਹੁਣ ਟਰਾਲੀ ਮੁੱਕਦੀ।
ਲਓ ਜੀ, ਇਹ ਪੌੜੀ ਦੀ ਬਹੁਤ ਡਿਮਾਂਡ ਆ ਰਹੀ ਆ ਜੀ।
ਪੌੜੀ ਭਾਜੀ ਇਦਾਂ ਆ ਵੀ ਏਡੀ ਟਰਾਲੀ ਤੇ ਚੜ੍ਹਨਾ ਔਖਾ ਹੋ ਜਾਂਦਾ ਉਹਦਾ, ਤੇ ਹੁਣ ਇਹ ਆ ਵੀ ਚੜ੍ਹਨ 'ਚ ਬਹੁਤ ਆਸਾਨੀ ਹੋ ਗਈ।
ਹਾਂਜੀ ਹਾਂਜੀ ਹਾਂਜੀ। ਨਹੀਂ, ਉੱਦਾਂ ਦਾ ਬੰਦਾ ਉੱਦਾਂ ਵੀ 2 ਫੁੱਟ ਨੀਵੀਂ ਵੀ ਹੋ ਜਾਂਦੀ ਥੱਲੇ ਨੂੰ ਜਿੱਦਾਂ।
ਹਾਂ ਨਾ, ਨੀਵੀਂ ਵਾਲਾ ਸਿਸਟਮ ਵਧੀਆ ਹੋ ਗਿਆ ਜੀ।
ਹਾਂ ਹਾਂਜੀ, ਉੱਦਾਂ ਸਾਵੇਂ ਥੋੜ੍ਹਾ ਜਿਹਾ ਜਿੱਦਾਂ ਬੰਦਾ ਸਿਆਣੇ ਨੂੰ ਚੜ੍ਹਨਾ ਔਖਾ ਹੋ ਜਾਂਦਾ ਆ, ਚਲੋ ਜਿਹੜੇ ਯੰਗਸਟਰ ਉਹ ਤਾਂ ਚਲੋ ਛਾਲ ਮਾਰ ਕੇ ਚੜ੍ਹ ਜਾਂਦੇ ਆ।
ਔਖਾ ਹੋ ਜਾਂਦਾ। ਬਾਕੀ ਇਦਾਂ ਨਾ ਹੀ ਹੋਰ ਕਿਤੇ ਥਾਂ ਵੀ ਹੈ ਨਹੀਂ ਚੜ੍ਹਨ ਨੂੰ, ਨਾ ਹੱਥ ਪਾਉਣ ਨੂੰ, ਟਰਾਲੀ ਉੱਚੀ ਹੋ ਜਾਂਦੀ ਆ।
ਨਹੀਂ ਹੈ ਨਹੀਂ, ਹੈ ਨਹੀਂ। ਹਾਂਜੀ, ਨਹੀਂ, ਵਧੀਆ ਵਧੀਆ, ਬਹੁਤ ਸੋਹਣੀ ਬਣੀ ਪੌੜੀ।
ਹਾਂ
ਪੌੜੀ ਸਫਾਈ ਬਹੁਤ ਆ ਜੀ। ਦੇਖੋ, ਸਿੱਧੀ ਇੱਕ ਪੀਸ 'ਚ ਬਣੀ ਆ, ਤਾਂ ਕੋਈ ਬਿਲਡਿੰਗ ਬੁਲਡਿੰਗ ਨਹੀਂ ਹੈਗੀ, ਕੋਈ ਜੋੜ ਨਹੀਂ ਹੈਗਾ ਕਿਤੇ ਪਾਸੇ।
ਬਿਲਕੁਲ ਜੀ ਬਿਲਕੁਲ। ਇਹ ਸਫਾਈ ਵਾਲੇ ਚੱਕਰ 'ਚ ਤਾਂ ਇਹਨਾਂ ਦਾ ਹੀ ਹਾਂ ਨਾਮ ਆ ਜੀ।
ਹਾਂਜੀ, ਆਹ ਸਾਰਾ ਇੱਕ ਪੀਸ 'ਚ ਹੀ ਬਣਿਆ ਸਮਾਨ। ਆਹ ਵੀ ਚੀਜ਼ ਬਹੁਤ ਸੋਹਣੀ, ਜਿੱਦਾਂ ਮਸ਼ੀਨ ਦੀ ਪੂਰੀ ਪ੍ਰੋਪਰ ਕਟਿੰਗ ਕਰਕੇ ਲਾਈ ਆ, ਇੱਦਾਂ ਨਹੀਂ।
ਦੇਖੋ ਜੀ, ਆ ਪੌੜੀ ਵੀ ਇਹਨਾਂ ਸ਼ੁਰੂ ਕੀਤੀ ਪਹਿਲਾਂ, ਤਾਂ ਨਿੱਕਲ ਵਾਲੇ ਨਟ ਵੀ ਮੈਨੂੰ ਜਿੱਥੇ ਤੱਕ ਮੈਨੂੰ ਲੱਗਦਾ ਇਹਨਾਂ ਨੇ ਸ਼ੁਰੂ ਕੀਤੇ, ਤਾਂ ਆਹ ਵਿੱਡ ਵੀ ਇਹੀ ਲਾਉਂਦੇ, ਹੋਰ ਕੋਈ ਲਾਉਂਦਾ ਨਹੀਂ ਇੱਥੇ।
ਹਾਂਜੀ, ਇਹਨਾਂ ਨੇ। ਹਾਂਜੀ, ਬੈੱਡ ਵੀ ਜਿਹੜਾ ਨਾ ਭਾਜੀ ਆ ਅੱਗੇ ਤੁਹਾਨੂੰ ਤਾਂ ਪਤਾ ਹੋਣਾ, ਜਿਹੜਾ ਜੂ ਕੱਟ ਕੋਈ ਲਾਉਂਦਾ ਨਹੀਂ।
ਜੂ ਉਹੀ ਜੂ ਦੀ ਗੱਲ ਕਰਦਾ, ਜੂ ਵਾਲਾ ਵਿੱਡ ਹੋਰ ਨਹੀਂ ਕੋਈ ਵੀ ਲਾਉਂਦਾ, ਇਹ ਸਾਰਿਆਂ ਦੇ ਇੱਕੋ ਹੀ ਆ ਸਿੰਗਲ ਐਂਗਲ ਹੁੰਦਾ, ਤੇ ਇਹਦੀ ਮਜ਼ਬੂਤੀ ਦਾ ਬੜਾ ਫਰਕ ਆ।
ਹਾਂਜੀ, ਕੋਈ ਲਾਉਂਦਾ ਨਹੀਂ, ਨਹੀਂ ਲਾਉਂਦਾ, ਨਹੀਂ ਲਾਉਂਦਾ। ਹਾਂਜੀ ਹਾਂਜੀ, ਬਹੁਤ ਫਰਕ ਹੈ, ਬੈੱਡ ਖੁੱਲ੍ਹਦਾ ਹੀ ਨਹੀਂ ਭਾਜੀ।
ਹਾਂਜੀ
ਤੇ ਉੱਦਾਂ ਇਹਦੇ ਉੱਪਰ ਡਬਲ ਬੱਤਾ ਗੱਭੇ ਵੀ ਲਾਤਾ ਇਹਦੇ ਇੱਕ, ਹਨਾ, ਗੱਭੇ ਲਾਇਆ।
ਹਾਂ, ਗੱਬੇ ਵੀ ਲੱਗ ਗਏ।
ਚਲੋ ਠੀਕ ਹੈ, ਹੋਰ ਸੁਣਾਓ, ਠੀਕ ਠਾਕ ਹੈ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਪਹਿਲਾਂ ਤਾਂ ਆਪਣਾ ਪਿੰਡ ਦੱਸੋ ਜਿਹੜਾ ਜੀ।
ਇਹ ਪਿੰਡ ਸਾਡਾ ਹੈਗਾ ਰੱਤਾ ਕਦੀਮ, ਨਾਮ ਮੇਰਾ ਪ੍ਰਭਦੀਪ ਸਿੰਘ ਹੈ।
ਹਾਂਜੀ, ਨਾਂ ਆਪਣਾ ਜੀ? ਪ੍ਰਭ ਰੱਤਾ, ਉਹ ਲਿਖਿਆ ਭਾਜੀ ਉਹਨਾਂ ਦਾ ਨਾਂ ਪ੍ਰਭ ਰੱਤਾ।
ਹਾਂਜੀ,
ਤੇ ਹੋਰ ਦੱਸੋ, ਟਰਾਲੀ ਕਿੱਦਾਂ ਲੱਗੀ ਤੁਹਾਨੂੰ ਜੀ? ਇਹਨਾਂ ਦੀ ਕੁਆਲਿਟੀ ਕੁਆਲਿਟੀ ਕਿੱਦਾਂ ਦੀ ਹੈ?
ਟਰਾਲੀ ਤੁਹਾਡੇ ਸਾਹਮਣੇ ਹੈ ਜੀ, ਕੁਆਲਿਟੀ ਸਾਰਾ ਕੁਝ ਦੇਖ ਕੇ ਹੀ ਇਹਨਾਂ ਦੇ ਕੋਲ ਆਪਾਂ ਆਏ ਸੀਗੇ।
ਦੇਖ ਕੇ ਆਏ। ਹਾਂਜੀ ਹਾਂਜੀ ਹਾਂਜੀ, ਤੁਹਾਡੇ ਕਾਫੀ ਪੁਰਾਣੇ ਜਾਣ ਪਛਾਣ ਵਾਲੇ ਆ।
ਹਾਂਜੀ, ਜਾਣ ਪਛਾਣ।
ਹਾਂਜੀ
ਬਾਕੀ ਚਲੋ ਪਹਿਲੀਆਂ ਪੁਰਾਣੀਆਂ ਟਰਾਲੀਆਂ ਜਦੋਂ ਇਹਨਾਂ ਨੇ ਸਾਂਝੀ ਵਰਕਸ਼ਾਪ ਵੀ ਉੱਥੋਂ ਵੀ ਗਈਆਂ ਹੋਈਆਂ ਸੀਗੀਆਂ, ਪਰ ਹੁਣ ਜਦੋਂ ਇਹ ਬਣਾਉਣੀ ਫਿਰ ਅਸੀਂ ਸਾਰੇ ਇੱਕ ਵਾਰੀ ਦੁਬਾਰੇ ਫਿਰੇ ਹਾਂ, ਪਰ ਕੁਆਲਿਟੀ ਵਾਲੇ ਚੱਕਰ ਦੇ ਵਿੱਚ ਭਾਈ ਹੁਣੀ ਵਧੀਆ ਕੰਮ ਇਹਨਾਂ ਦਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਟਰਾਲਾ ਵੀ ਕਾਫੀ ਵੱਡਾ, 24 ਫੁੱਟਾ ਦੱਸਦੇ ਹਨਾ।
ਹਾਂਜੀ, 24 ਫੁੱਟ ਹੈ, 24 ਸਵਾ 7
ਹਾਂਜੀ ਹਾਂਜੀ, ਤੇ ਹੋਰ ਕਿੱਦਾਂ ਕੰਮ ਦਾ ਟਾਈਮ ਟੂਮ ਕਿੰਨਾ ਕੁ ਲਾਉਂਦੇ ਆ ਜੀ ਇਹ?
ਟਾਈਮ। ਚਲੋ ਭਾਜੀ ਇਹਨਾਂ ਜੋ ਇਹਨਾਂ ਗੱਲਬਾਤ ਕੀਤੀ ਉਹ 'ਚ 10-15 ਦਿਨ ਵੱਧ ਲਾਏ ਆ, ਪਰ ਇਹ ਆ ਵੀ ਕੁਆਲਿਟੀ ਬਹੁਤ ਵਧੀਆ, ਤਸੱਲੀ ਹੋ ਗਈ ਆ।
ਹਾਂਜੀ, ਕੁਆਲਿਟੀ ਵਧੀਆ ਹੈ। ਆਹੋ, ਬੰਦੇ ਡੇਟ ਫੇਟ ਬੰਦੇ ਨੂੰ ਭੁੱਲ ਜਾਂਦੀ, ਫਿਰ ਭੁੱਲ ਜਾਂਦੀ ਆ।
ਲੇਟ ਬਸ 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 ਭਾਜੀ,
ਤੇ ਕੰਮ ਹੋਇਆ ਬਹੁਤ ਸੋਹਣਾ ਹੈ। ਹਾਂਜੀ ਹਾਂਜੀ, ਹੋਰ ਭਾਈ ਸਾਹਿਬ ਠੀਕ ਠਾਕ ਹੈ ਜੀ?
ਕੰਮ ਵਧੀਆ ਹੋਇਆ ਜੀ।
ਤੁਸੀਂ ਕੁਛ ਕਹਿਣਾ ਚਾਹੁੰਦੇ ਆ?
ਬਹੁਤ ਵਧੀਆ।
ਚਲ ਹਾਂਜੀ, ਤੁਹਾਨੂੰ ਸਾਰਿਆਂ ਨੂੰ,
ਬਾਕੀ ਸਾਡੇ ਵੱਲੋਂ ਵਧਾਈਆਂ ਜੀ ਸਾਰਿਆਂ ਨੂੰ ਬਹੁਤ ਬਹੁਤ।
ਮੁਬਾਰਕ।
ਹਾਂਜੀ, ਤੁਹਾਨੂੰ ਸਾਰਿਆਂ ਨੂੰ ਵਧਾਈਆਂ।
ਹਾਂਜੀ, ਤੇ ਭਾਈ ਹੁਣੀ ਇਹ ਟਰਾਲੀ ਲੈਣ ਨਹੀਂ ਆਏ, ਟਰਾਲੀ ਖੋਹਣ ਆਏ ਮੇਰੇ ਕੋਲ।
ਹਾਂਜੀ,
ਹੁਣ ਆਇਆ, ਸਹੀ ਗੱਲ ਹੈ।
ਨਹੀਂ ਨਹੀਂ, ਪਿਆਰ ਆ ਭਰਾਵਾਂ ਦਾ, ਪਿਆਰ ਆ,
ਹਾਂ ਬਿਲਕੁਲ ਜੀ,
ਹਾਂ, ਨਹੀਂ ਨਹੀਂ, ਹਾਂ।
ਪਿਆਰ ਆ। ਹਾਂਜੀ, ਪਿਆਰ ਆ। ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਕੋਈ
ਤਾਂ ਹੀ ਇੰਨੇ ਬੰਦੇ ਲਿਆਂਦੇ ਦਿਲ
ਹੋਰ ਅੱਗੇ ਅੱਗੇ ਵੀ ਭਾਈ ਸਾਹਿਬ ਲੈ ਗਏ ਆ ਟਰਾਲੀ,
ਹਾਂਜੀ,
ਅੱਗੇ ਵੀ ਲੈ,
ਉਹ ਭਾਈ ਸਾਹਿਬ ਸਾਹਮਣੇ ਬੈਠੇ ਆ, ਉਹ ਅੱਗੇ ਵੀ ਲੈ ਗਏ ਆਪਣੇ ਕੋਲ
ਅੱਗੇ ਵੀ ਲਗਾਇਆ। ਹਾਂਜੀ, ਮੈਂ ਦੇਖਿਆ। ਹਾਂਜੀ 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 ਹਾਂਜੀ,
ਪਹਿਲਾਂ ਵੀ ਗਈ ਹੋਈ ਟਰਾਲੀ।
ਟਰਾਲੀ। ਹਾਂ, ਤੇ ਇਦਾਂ ਹੀ ਆ, ਚਲੋ ਭਰਾਵਾਂ ਦਾ ਪਿਆਰ,
ਨਹੀਂ, ਵਧੀਆ ਵਧੀਆ।
ਬਿਲਕੁਲ ਜੀ ਬਿਲਕੁਲ
ਹਾਂਜੀ ਹਾਂਜੀ, ਇੱਦਾਂ ਹੀ ਬਣਿਆ ਰਵੇ।
ਹਾਸਾ ਮਜ਼ਾਕ ਕਰ ਲਈਦਾ ਕਿਤੇ ਕਿਤੇ
ਨਹੀਂ
ਬਿਲਕੁਲ ਜੀ।
ਹਨਾ, ਚਾਹੀਦਾ।
ਚਾਹੀਦਾ, ਹਾਸੇ ਮਜ਼ਾਕ ਨਾਲ ਕਾਹਦਾ ਬੰਦਾ। ਹਾਂਜੀ ਹਾਂਜੀ ਹਾਂਜੀ, ਚਲੋ ਠੀਕ ਹੈ ਭਾਜੀ ਫਿਰ,
ਹਾਂ, ਚਲੋ ਓਕੇ ਜੀ,
ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਪੌੜੀ ਪੁੱਛਣਾ, ਪੌੜੀ ਕਿੱਦਾਂ ਲੱਗੀ ਤੁਹਾਨੂੰ? ਅੱਛਾ, ਪੌੜੀ ਬਾਰੇ ਦੱਸੋ ਮਾੜਾ ਜਿਹਾ।
ਪੌੜੀ ਬਹੁਤ ਵਧੀਆ ਲੱਗੀ।
ਵਧੀਆ ਲੱਗੀ ਪੌੜੀ?
ਨਾਲ ਚੱਲ ਕੇ ਦਿਖਾ ਲਓ ਫੇਰ।
ਪੌੜੀ ਭਾਜੀ ਹੁਣਾਂ ਨੇ ਚੜ੍ਹ ਕੇ ਵੀ ਦਿਖਾਤਾ ਨਾ ਨਾਲ।
ਹਾਂ ਨਹੀਂ ਕੋਈ ਗੱਲ ਨਹੀਂ।
ਅੱਛਾ ਭਾਜੀ ਜਾਣਦੇ ਨੇ, ਆ ਜਾਓ, ਚਲੋ ਉਧਰ ਚੱਲੀਏ। ਚਲੋ ਚਲੋ, ਆ ਜਾਓ ਆ ਜਾਓ, ਚੱਲਦੇ ਆ।
ਹੈਂ।